ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆ ਜਿਹੜਾ ਸ਼ੂਗਰ ਦਾ ਰੋਗ ਹੈ, ਇਹ ਤਕਰੀਬਨ ਤਕਰੀਬਨ ਹਰ ਚੌਥੇ, ਪੰਜਵੇਂ, ਛੇਵੇਂ ਸਰੀਰ ਦੇ ਅੰਦਰ ਮਿਲ ਜਾਂਦਾ ਹੈ, ਇਨਸਾਨ ਦੇ ਅੰਦਰ ਮਿਲ ਜਾਂਦਾ ਹੈ। ਬਹੁਤ ਵੱਡੀ ਗਿਣਤੀ ਦੇ ਅੰਦਰ ਸ਼ੂਗਰ ਹੈ। ਬੜੀਆਂ ਵੀਡੀਓ ਵੀ ਪੈਂਦੀਆਂ ਨੇ, ਅਸੀਂ 3 ਦਿਨਾਂ ਵਿੱਚ ਸ਼ੂਗਰ ਖਤਮ ਕਰਦੇ ਹਾਂ, 4 ਦਿਨਾਂ ਵਿੱਚ ਕਰਦੇ ਹਾਂ। ਪਰ ਡਾਕਟਰ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਨੇ ਵੀ ਜਾਂ ਤੇ ਰੋਜ਼ ਗੋਲੀ ਖਾਣੀ ਪੈਂਦੀ ਹੈ ਜਾਂ ਇੰਜੈਕਸ਼ਨ ਦੇਣਾ ਪੈਂਦਾ ਹੈ, ਜਾਂ ਸੰਭਾਲ ਹੈ ਆਪਣੀ ਵੀ ਮਿੱਠੇ ਤੋਂ ਪਰਹੇਜ਼ ਕਰ ਲਓ, ਸੈਰ ਸਪਾਟਾ ਕਰਦੇ ਰਹੋ, ਖਾਣ ਪੀਣ ਦਾ ਪਰਹੇਜ਼, ਤਾਂ ਥੋੜ੍ਹੀ ਬਹੁਤ ਕਾਬੂ ਵਿੱਚ ਰਹਿੰਦੀ, ਵਰਨਾ ਨਹੀਂ। ਖੈਰ, ਮੇਰਾ ਉਹ ਵਿਸ਼ਾ ਨਹੀਂ ਹੈ ਵੀ ਮਿਟਦੀ ਕਿਵੇਂ ਹੈ, ਮੇਰਾ ਇਹ ਵਿਸ਼ਾ ਨਹੀਂ ਹੈ। ਮੇਰਾ ਵਿਸ਼ਾ ਇਹ ਹੈ ਵੀ ਬਣਦੀ ਕਿਵੇਂ ਹੈ। ਮੈਂ ਅੱਜ ਇਹ ਕੁਝ ਕਹਿਣਾ ਚਾਹੁੰਦਾ ਵੀ ਸ਼ੂਗਰ ਬਣਦੀ ਕਿਵੇਂ ਹੈ। ਹੁਣ ਸ਼ੂਗਰ ਦੀ ਸ਼ੁਰੂਆਤ ਜਿਹੜੀ ਹੁੰਦੀ ਹੈ, ਤਕਰੀਬਨ ਤਕਰੀਬਨ ਲੋਕ ਕਹਿ ਦਿੰਦੇ ਨੇ ਜੀ ਇਹਨੇ ਮਿੱਠਾ ਤੋਂ ਪਰਹੇਜ਼ ਨਹੀਂ ਕੀਤਾ, ਮਿੱਠਾ ਜ਼ਿਆਦਾ ਖਾਂਦਾ ਰਿਹਾ, ਖੰਡ ਖਾਂਦਾ ਰਿਹਾ, ਗੁੜ ਖਾਂਦਾ ਰਿਹਾ, ਲੱਡੂ, ਬਰਫੀ, ਮਠਿਆਈ ਖਾਂਦਾ ਰਿਹਾ, ਸੇਵਨ ਕਰਦਾ ਰਿਹਾ ਤੇ ਤਾਂ ਇਹਦੇ ਅੰਦਰ ਸ਼ੂਗਰ ਦਾ ਰੋਗ ਬਣ ਗਿਆ। ਪਰ ਜੋ ਮੈਂ ਪੜ੍ਹਿਆ ਉਹ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਸ਼ੂਗਰ ਮਿੱਠਾ ਖਾਣ ਕਰਕੇ ਘੱਟ ਤੇ ਤਣਾਅ ਕਰਕੇ ਜ਼ਿਆਦਾ ਹੁੰਦੀ ਹੈ। ਜਿਹੜਾ ਤੁਹਾਡੇ ਮਾਨਸਿਕ ਬੋਝ ਨੇ ਉਹਦੇ ਕਰਕੇ ਜ਼ਿਆਦਾ ਬਣਦੀ ਹੈ। ਜਿਹੜਾ ਤੁਹਾਡਾ ਤਣਾਅ ਹੈ ਉਹ ਸ਼ੂਗਰ ਦੇ ਰੋਗ ਨੂੰ ਜ਼ਿਆਦਾ ਆਵਾਜ਼ ਦਿੰਦਾ ਹੈ। ਮੈਂ ਇਹ ਵੀ ਵੇਖਿਆ ਹੈ ਕਿ ਗਰੀਬ ਲੋਕਾਂ ਦੇ ਅੰਦਰ ਮਿੱਠਾ ਖਾਣ ਦੀ ਬਹੁਤਾਤ ਮਿਲਦੀ ਹੈ। ਤੁਸੀਂ ਵੀ ਤਜਰਬਾ ਕਰਕੇ ਵੇਖ ਲਿਓ, ਪਰਸੈਂਟੇਜ ਜ਼ਿਆਦਾ ਉੱਥੇ ਮਿਲਣਗੇ ਜਿੰਨੇ ਲੱਡੂ, ਮਠਿਆਈ, ਰਸਗੁੱਲੇ, ਗੁਲਾਬ ਜਾਮੁਨ, ਦੂਜਾ ਤੀਜਾ, ਚਾਹ ਦੇ ਅੰਦਰ ਵੀ ਚੰਗਾ ਠੋਕ ਕੇ ਮਿੱਠਾ ਪਾ ਕੇ ਪੀਂਦੇ ਨੇ ਗਰੀਬ ਲੋਕ, ਉਨੀ ਹੀ ਉਹਨਾਂ ਦੇ ਅੰਦਰ ਸ਼ੂਗਰ ਦਾ ਰੋਗ ਘੱਟ ਹੈ। ਪਤਾ ਕਿਉਂ? ਕਿਉਂਕਿ ਤਣਾਅ ਬੜਾ ਘੱਟ ਹੈ, ਮਿਹਨਤ ਮਜ਼ਦੂਰੀ ਕਰਦੇ ਨੇ, ਚੈਨ ਦੀ ਨੀਂਦ ਸੌਂਦੇ ਨੇ, ਤਣਾਅ ਨਹੀਂ ਰੱਖਦੇ। ਹੁਣ ਤਣਾਅ ਜਿੰਨਾ ਵਧੀ ਜਾਣਾ ਹੈ, ਓਨਾ ਜ਼ਿਆਦਾ ਰੋਗ ਕੋਈ ਨਾ ਕੋਈ ਆਏਗਾ, ਸ਼ੂਗਰ ਆਏਗਾ, ਉਹਦੇ ਨਾਲ ਕੋਈ ਦੂਜਾ, ਤੀਜਾ, ਚੌਥਾ, ਪੰਜਵਾਂ, ਤਰ੍ਹਾਂ ਤਰ੍ਹਾਂ ਦੇ ਰੋਗ ਆਉਂਦੇ ਜਾਣਗੇ। ਤਣਾਅ ਕੀ ਹੈ? ਨੌਕਰੀ ਦਾ ਤਣਾਅ, ਮਿਲੇਗੀ ਜਾਂ ਨਹੀਂ ਮਿਲੇਗੀ। ਬੱਚਾ ਸਕੂਲ ਕਾਲਜ ਦੇ ਵਿੱਚੋਂ ਪੜ੍ਹ ਕੇ ਬਾਹਰ ਆਇਆ, ਕੁਛ ਬਣ ਕੇ ਨਿਕਲਿਆ। ਹੁਣ ਅੱਗੇ ਸਾਡਾ ਸਮਾਜਿਕ ਢਾਂਚਾ, ਸਿਸਟਮ ਇਸ ਤਰ੍ਹਾਂ ਦਾ ਹੈ, ਉਹਨੂੰ ਜਲਦੀ ਕਰਕੇ ਨੌਕਰੀ ਨਾ ਮਿਲੀ, ਹੁਣ ਤਣਾਅ ਦੇ ਅੰਦਰ ਚਲਾ ਗਿਆ ਬਈ ਮੈਂ ਪੜ੍ਹਿਆ ਹਾਂ, ਨੌਕਰੀ ਨਹੀਂ ਮਿਲੀ ਤੇ ਫਿਰ ਵਿਆਹ ਕਿਵੇਂ ਹੋਏਗਾ? ਅਗਰ ਜੇ ਨੌਕਰੀ ਤੋਂ ਪਹਿਲਾਂ ਮੇਰਾ ਵਿਆਹ ਹੋ ਜਾਂਦਾ ਹੈ ਤੇ ਫਿਰ ਮੈਂ ਆਪਣੇ ਨਾਲ ਦੀ ਦੇ ਖਰਚੇ ਕਿਵੇਂ ਚੁੱਕਾਂਗਾ? ਅੱਗੇ ਬੱਚਿਆਂ ਨੇ ਪੈਦਾ ਹੋਣਾ ਹੈ, ਉਹਨਾਂ ਦੇ ਖਰਚੇ ਕਿਵੇਂ ਚੁੱਕਾਂਗਾ? ਇਹ ਤਣਾਅ ਪੈਰੋਂ ਪੈਰ ਵੱਧਦਾ ਜਾ ਰਿਹਾ ਹੈ। ਜੇ ਜੋਬ ਮਿਲ ਵੀ ਗਈ, ਨੌਕਰੀ ਮਿਲ ਵੀ ਗਈ, ਤੇ ਤਾਂ ਵੀ ਇਹ ਤਣਾਅ ਬਣਿਆ ਰਹਿੰਦਾ ਹੈ ਵੀ ਰੇਸ ਦੇ ਅੰਦਰ ਮੇਰੇ ਤੋਂ ਬਰਾਬਰ ਨਹੀਂ ਦੌੜਿਆ ਜਾ ਰਿਹਾ। ਜਿੰਨੀ ਆਮਦਨ ਮੇਰੇ ਘਰ ਨੂੰ ਚਲਾਉਣ ਵਾਸਤੇ ਚਾਹੀਦੀ ਹੈ, ਉਨੀ ਆਮਦਨ ਮੇਰੇ ਕੋਲ ਨਹੀਂ ਹੈ, ਉਨੀ ਆਮਦਨ ਮੈਂ ਕਰ ਨਹੀਂ ਪਾ ਰਿਹਾ, ਇਹ ਤਣਾਅ। ਹੁਣ ਦਿਨ ਪਰ ਰਾਤ ਓਵਰ ਸਮਾਂ ਲਾ ਲਾ ਕੇ, ਓਵਰ ਟਾਈਮ ਲਾ ਲਾ ਕੇ ਬੰਦਾ ਮਿਹਨਤ ਕਰਦਾ ਹੈ, ਕੰਮ ਕਰਦਾ ਹੈ, ਆਫਿਸ ਦਾ ਕਰੇ, ਦੂਜਾ ਕਰੇ, ਫਿਜ਼ੀਕਲੀ ਕਰੇ, ਪਰ ਉਹਨੂੰ ਫਿਰ ਵੀ ਲੱਗਦਾ ਹੈ ਕਿ ਜਿਵੇਂ ਹਾਲਾਂ ਵੀ ਮੇਰੀ ਜੇਬ ਕਮਜ਼ੋਰ ਹੈ ਤੇ ਖਰਚੇ ਮੇਰੇ ਉੱਤੇ ਜ਼ਿਆਦਾ ਨੇ। ਘਰ ਦੇ ਖਰਚਿਆਂ ਦਾ ਤਣਾਅ, ਉਸ ਤੋਂ ਬਾਅਦ ਬੱਚਿਆਂ ਦੀ ਚੰਗੀ ਪੜ੍ਹਾਈ ਦਾ ਤਣਾਅ। ਮੇਰੇ ਗੁਆਂਢੀ ਦੇ ਬੱਚੇ ਫਲਾਣੇ ਸਕੂਲ ਵਿੱਚ ਜਾ ਰਹੇ ਨੇ ਤੇ ਮੇਰਾ ਉੱਥੇ ਕਿਉਂ ਨਾ ਜਾਵੇ, ਇਹ ਤਣਾਅ। ਅੱਛਾ, ਗੁਆਂਢੀਆਂ ਦੇ ਬੱਚਿਆਂ ਦੇ ਕੋਲ ਉਹਨਾਂ ਦੇ ਰਹਿਣ ਦਾ, ਸਹਿਣ ਦਾ, ਖੇਡਣ ਦਾ ਆਹ ਸਟੇਟਸ ਹੈ, ਮੇਰੇ ਬੱਚਿਆਂ ਕੋਲ ਨਾ ਹੋਵੇ, ਇਹ ਤਣਾਅ। ਔਰ ਜੇ ਉਹ ਤੁਸੀਂ ਸਟੇਟਸ ਨੂੰ, ਲੇਬਲ ਨੂੰ ਬਰਾਬਰ ਕਰਨ ਦੀ ਸੋਚਦੇ ਹੋ, ਤੁਹਾਡੀ ਜੇਬ ਕਮਜ਼ੋਰ ਹੈ, ਫਿਰ ਕ੍ਰੈਡਿਟ ਕਾਰਡ ਵਿੱਚੋਂ ਚੁੱਕ ਲੈਂਦੇ ਹੋ ਜਾਂ ਕਿਧਰੇ ਕਰਜ਼ਾ ਚੁੱਕ ਲੈਂਦੇ ਹੋ, ਤੇ ਫਿਰ ਉਹ ਤਣਾਅ ਕਿ ਵੱਧਦਾ ਜਾ ਰਿਹਾ ਹੈ, ਹਰ ਰੋਜ਼ ਹਰ ਦਿਨ ਕਰਜ਼ਾ ਵੱਧਦਾ ਜਾ ਰਿਹਾ ਹੈ, ਮੈਂ ਇਹਦੇ ਤੋਂ ਮੁਕਤ ਕਦੋਂ ਹੋਵਾਂਗਾ। ਅੱਛਾ, ਬੱਚਿਆਂ ਦੀਆਂ ਫੀਸਾਂ ਦਾ ਤਣਾਅ, ਬੱਚੇ ਕੁਝ ਚੰਗਾ ਬਣ ਜਾਣ, ਇਹ ਤਣਾਅ, ਕਾਰੋਬਾਰ ਦਾ ਤਣਾਅ, ਜੇ ਛੋਟਾ ਮੋਟਾ ਕਾਰੋਬਾਰ ਹੈ ਤੇ ਕੋਈ ਦੂਜਾ ਮੇਰੇ ਕਾਰੋਬਾਰ ਨੂੰ ਸੱਟ ਨਾ ਮਾਰੇ, ਢਾਹ ਨਾ ਲਾਏ, ਇਹ ਤਣਾਅ। ਜੇ ਕਿਧਰੇ ਚੱਲਦੇ ਜ਼ਿੰਦਗੀ ਦੇ ਸਫ਼ਰ ਵਿੱਚੋਂ ਬੱਚੇ ਟਰੈਕ ਚੇਂਜ ਕਰਕੇ ਸੱਜੇ ਖੱਬੇ ਨੂੰ ਨਿਕਲਣ ਦਾ ਯਤਨ ਕਰਨ ਤੇ ਉਹ ਤਣਾਅ ਕਿ ਮੇਰਾ ਬੱਚਾ ਕਿਧਰੇ, ਮੇਰੀ ਧੀ, ਮੇਰਾ ਪੁੱਤ ਕੋਈ ਗਲਤ ਟਰੈਕ ਚੂਜ਼ ਨਾ ਕਰ ਜਾਏ, ਗਲਤ ਸੰਗਤ ਦੇ ਅੜਿੱਕੇ ਨਾ ਆ ਜਾਣ, ਗਲਤ ਰਾਹ ਦੇ ਉੱਤੇ ਨਾ ਤੁਰ ਪੈਣ, ਉਹ ਤਣਾਅ। ਇੱਕ ਤਣਾਅ ਥੋੜ੍ਹਾ ਹੈ, ਘਰੇਲੂ ਝਗੜਿਆਂ ਦਾ ਤਣਾਅ, ਮੀਆਂ ਬੀਬੀ ਦੇ ਝਗੜੇ ਦਾ ਤਣਾਅ। ਹੁਣ ਇਹ ਜਿਹੜਾ ਤਣਾਅ ਹੈ ਨਾ, ਤਣਾਅ ਤੁਹਾਡੇ ਸ਼ੂਗਰ ਦੇ ਰੋਗ ਨੂੰ ਜ਼ੋਰ-ਜ਼ੋਰ ਦੀ ਆਵਾਜ਼ਾਂ ਦੇ ਕੇ ਬੁਲਾਉਂਦਾ ਹੈ। ਇਹਦੇ ਨਾਲ ਬੜੀਆਂ ਬਿਮਾਰੀਆਂ ਬਣਦੀਆਂ ਹੈ, ਬੀਪੀ ਦਾ ਰੋਗ ਬਣ ਜਾਂਦਾ ਹੈ, ਸ਼ੂਗਰ ਦਾ ਰੋਗ ਬਣ ਜਾਂਦਾ ਹੈ, ਇਹਦੇ ਨਾਲ ਡਿਪਰੈਸ਼ਨ ਬਣ ਜਾਂਦਾ ਹੈ। ਜ਼ਿਆਦਾ ਸੋਚਦੇ ਰਹੀਏ, ਓਵਰ ਥਿੰਕਿੰਗ ਕਰਦੇ ਰਹੋ, ਡਿਪਰੈਸ਼ਨ ਬਣ ਜਾਂਦਾ ਹੈ। ਤੇ ਡਿਪਰੈਸ਼ਨ ਪਾਗਲਪਣ ਦੀ ਪਹਿਲੀ ਪੌੜੀ ਦਾ ਨਾਂ ਹੈ, ਪਹਿਲੇ ਸਟੈਪ ਦਾ ਨਾਂ ਹੈ। ਖੈਰ, ਗੱਲ ਨੂੰ ਛੋਟੀ ਕਰਾਂ, ਤਣਾਅ ਘਟਾਓ। ਤਣਾਅ ਘਟੇਗਾ ਕਿਵੇਂ? ਖਰਚੇ ਘਟਾਓ। ਤੇ ਖਰਚੇ ਕਿਵੇਂ ਘਟਣਗੇ? ਦੂਜਿਆਂ ਦੀ ਰੀਸ ਕਰਨੀ ਛੱਡੋ ਵੀ ਮੇਰੇ ਗੁਆਂਢੀ ਦੇ ਬੱਚੇ ਕੀ ਖਾਂਦੇ ਨੇ, ਕਿਹਨਾਂ ਖਿਡੌਣਿਆਂ ਨਾਲ ਖੇਡਦੇ ਨੇ, ਕਿੱਥੇ ਜਾਂਦੇ ਨੇ, ਕਿੱਥੇ ਪੜ੍ਹਦੇ ਨੇ। ਤੁਸੀਂ ਆਪਣੀ ਜੇਬ ਵੇਖੋ, ਆਪਣੀ ਜੇਬ ਵੇਂਹਦਾ, ਉਹਦੇ ਆਪਣੀ ਕਮਾਈ ਦੇ ਸਾਧਨ ਨੇ, ਤੇਰੇ ਆਪਣੇ ਕਮਾਈ ਦੇ ਸਾਧਨ ਨੇ। ਖਰਚੇ ਘਟਾਓ, ਤਣਾਅ ਘਟਾਓ, ਰੀਸ ਨਾ ਕਰੋ, ਆਪਣੀ ਹੈਸੀਅਤ ਵਿੱਚ ਰਹਿ ਕੇ ਅੱਗੇ ਵਧਣ ਦਾ ਯਤਨ ਕਰੋ, ਸ਼ੂਗਰ ਦੇ ਰੋਗ ਤੋਂ ਮੁਕਤੀ ਪਾ ਸਕੋਗੇ। ਵਰਨਾ ਵੱਧਦਾ ਹੋਇਆ ਸ਼ੂਗਰ ਦਾ ਰੋਗ ਤੁਹਾਨੂੰ ਅੰਦਰੋਂ ਇਸ ਤਰ੍ਹਾਂ ਖਤਮ ਕਰ ਦਿੰਦਾ ਹੈ, ਖਾਲੀ ਕਰ ਦਿੰਦਾ ਹੈ, ਜਿਵੇਂ ਇੱਕ ਰੁੱਖ ਖਲੋਤਾ ਹੋਵੇ ਨਾ ਤੇ ਰੁੱਖ ਸੁੱਕ ਚੁੱਕਾ ਹੋਵੇ, ਉਹਦੇ ਅੰਦਰੋਂ ਕੀੜਾ ਲੱਗਾ ਹੋਵੇ, ਘੁਣ ਲੱਗੀ ਹੋਵੇ, ਸਿਉਂਕ ਲੱਗੀ ਹੋਵੇ, ਉਹ ਲੱਕੜ ਖਲੋਤੀ ਦਿਸਦੀ ਅੰਦਰੋਂ ਤੇ ਖੋਖਲੀ ਹੈ। ਸ਼ੂਗਰ ਦਾ ਰੋਗ ਅੰਦਰੋਂ ਖੋਖਲਾ ਕਰ ਦਿੰਦਾ ਹੈ। ਆਪਣੇ ਤਨਾਵ ਘਟਾਓ, ਰੀਸ ਨਾ ਕਰੋ, ਫਲਾਣੇ ਨੇ ਵੱਡਾ ਘਰ ਲੈ ਲਿਆ ਮੈਂ ਵੀ ਲੈਣਾ ਹੈ। ਪੰਗੇ ਨਾ ਲਓ ਵੇਖ ਵੇਖ ਕੇ, ਫਲਾਣੇ ਨੇ ਵੱਡੀ ਕਾਰ ਲਈ ਹੈ ਤੇ ਮੈਂ ਵੀ ਲੈਣੀ, ਫਲਾਣੇ ਨੇ ਇੰਨਾ ਮਹਿੰਗਾ ਕੱਪੜਾ ਪਾਇਆ ਹੈ ਤੇ ਮੈਂ ਕਿਉਂ ਨਾ ਪਾਵਾਂ। ਇੱਕ ਬੀਬੀਆਂ ਨੂੰ ਮੇਰੀ ਖਾਸ ਰਿਕਵੈਸਟ ਹੈ ਵੀ ਤੁਸੀਂ ਵੀ ਥੋੜ੍ਹਾ ਬਹੁਤਾ ਯੋਗਦਾਨ ਘਰ ਦੇ ਅੰਦਰ ਪਾਇਆ ਕਰੋ। ਇਹ ਨਹੀਂ ਵੀ ਹਰ ਵਕਤ ਬੰਦੇ ਨੂੰ ਤਣਾਅ ਤੁਸੀਂ ਵੀ ਜ਼ਿਆਦਾ ਦੇ ਕੇ ਰੱਖਦੀਆਂ ਜੇ ਤਣਾਅ ਦੇ ਅੰਦਰ ਹੀ ਰੱਖਣਾ। ਪਤਾ ਕਿਉਂ? ਆਹ ਸੂਟ ਮੈਂ ਪਿਛਲੀ ਪਾਰਟੀ ਵਿੱਚ ਪਾਇਆ ਸੀ, ਅੱਜ ਨਹੀਂ ਪਾਉਣਾ। ਆਹ ਕੱਪੜਾ ਮੈਂ ਫਲਾਣੇ ਵਿਆਹ ਤੇ ਪਾਇਆ ਸੀ, ਅੱਜ ਨਹੀਂ ਪਾਉਣਾ। ਉਹ ਬੰਦਾ ਵਿਚਾਰਾ 50 ਘੇਰਿਆਂ ਦੇ ਅੰਦਰ ਪਹਿਲਾਂ ਘਿਰਿਆ ਹੈ, ਖਰਚਿਆਂ ਦੇ ਅੰਦਰ ਪਹਿਲਾਂ ਦੱਬਿਆ ਹੈ। ਇੱਕ ਤੁਹਾਡੇ ਉੱਤੋਂ ਸੂਟਾਂ ਦੀ ਮੰਗ ਨਹੀਂ ਮੁੱਕਦੀ। ਆਪਣਾ ਘਰ ਵੇਖੋ, ਆਪਣੀ ਹੈਸੀਅਤ ਵੇਖੋ, ਉਹਦੇ ਮੁਤਾਬਕ ਕੱਪੜਾ ਪਾਓ। ਭਾਵੇਂ ਤੁਸੀਂ 4-4 ਲੱਖ ਦਾ ਸੂਟ ਰੋਜ਼ ਬਦਲਦੇ ਰਹੋ, ਪਰ ਆਪਣੀ ਹੈਸੀਅਤ ਦੇ ਮੁਤਾਬਕ ਜੇ ਉਨੀ ਔਕਾਤ ਹੈ ਤੇ ਬਦਲੋ, ਜੇ ਔਕਾਤ ਨਹੀਂ ਤੇ ਵਿਖਾਵਾ ਕਰਨ ਦੇ ਚੱਕਰ ਦੇ ਅੰਦਰ ਆਪਣੇ ਆਪ ਨੂੰ ਰੋਗੀ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ।